ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਸ ਸਾਖੀ ਦੇ ਵਿੱਚ ਤੁਸੀਂ ਨਾਮ ਸਿਮਰਨ ਦੀ ਤਾਕਤ ਬਾਰੇ ਜਾਣੋਗੇ ਜੀ। ਬਹੁਤ ਹੀ ਪਿਆਰੀ ਸਾਖੀ ਸਾਂਝੀ ਕਰਨ ਜਾ ਰਹੇ ਹਾਂ ਗੁਰੂ ਨਾਨਕ ਪਾਤਸ਼ਾਹ ਦੀ। ਵੀਡੀਓ ਨੂੰ ਪੂਰਾ ਅੰਤ ਤੱਕ ਦੇਖਿਓ ਜੀ। ਕਹਿੰਦੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਿਹਰਾਂ ਦੇ ਦਾਤਾ ਆਪਣੀ ਰਹਿਮਤ ਦੀ ਬਾਰਿਸ਼ ਕਰਤਾਰਪੁਰ ਵਿੱਚ ਕਰ ਰਹੇ ਸੀ ਕਿ ਤਿੰਨ ਜਗਿਆਸੂ ਭਾਈ ਪਿਰਥੀ ਮੱਲ, ਭਾਈ ਸਹਿਗਲ ਤੇ ਰਾਮਾ ਡਿੱਡੀ ਪਾਤਸ਼ਾਹ ਦੇ ਦਰਸ਼ਨਾਂ ਨੂੰ ਆਏ। ਸਤਿਗੁਰ ਦੇ ਚਰਨੀ ਲੱਗ ਕੇ ਤਿੰਨਾਂ ਨੇ ਅਰਦਾਸ ਕੀਤੀ, ਕਹਿੰਦੇ ਪਾਤਸ਼ਾਹ ਸਾਨੂੰ ਕੋਈ ਸੁਖਾਲਾ ਜਿਹਾ ਰਸਤਾ ਦੱਸੋ ਜਿਹਦੀ ਅਸੀਂ ਭਗਤੀ ਕਰਕੇ ਅਕਾਲ ਪੁਰਖ ਨਾਲ ਇੱਕ ਰੂਪ ਹੋ ਜਾਈਏ। ਪਾਤਸ਼ਾਹ ਨੇ ਕਿਹਾ ਭਾਈ ਤਪ ਕਰੋ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਲੋਕ ਇਹ ਸਮਝਦੇ ਸਨ ਕਿ ਤਪ ਕਰਕੇ ਜੰਗਲਾਂ 'ਚ ਬੈਠ ਕੇ ਹੀ ਪਰਮਾਤਮਾ ਨੂੰ ਪਾਇਆ ਜਾਂਦਾ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਜਦੋਂ ਵੀ ਕਿਸੇ ਨੂੰ ਕੋਈ ਗੱਲ ਸਮਝਾਉਂਦੇ ਸਨ, ਪਹਿਲਾਂ ਦੁਨਿਆਵੀ ਉਦਾਹਰਨ ਦੇ ਕੇ ਗੱਲ ਸ਼ੁਰੂ ਕਰਦੇ ਤੇ ਫਿਰ ਪਰਮਾਰਥ ਦੇ ਰਾਹ ਦੇ ਉੱਤੇ ਤੋਰ ਦਿੰਦੇ ਸੀ। ਉਹਨਾਂ ਕਿਹਾ ਕਿ ਅਸੀਂ ਤਾਂ ਜੀ ਗ੍ਰਸਤੀ ਆਦਮੀ ਹਾਂ, ਕੰਮਾਂ ਕਾਰਾਂ ਵਾਲੇ ਹਾਂ, ਤਪ ਕਰਨਾ ਤਾਂ ਤਿਆਗੀਆਂ ਦਾ ਕੰਮ ਹੈ, ਵਿਹਲੜਾਂ ਦਾ ਕਾਰਜ ਹੈ, ਸਾਨੂੰ ਤਾਂ ਕੋਈ ਸੌਖਾ ਜਿਹਾ ਰਸਤਾ ਦੱਸੋ। ਪਾਤਸ਼ਾਹ ਬੋਲੇ, ਕਹਿੰਦੇ ਭਾਈ ਪਰਮਾਰਥ ਵੀ ਵਿੱਦਿਆ ਹੈ, ਇਹਨੂੰ ਸਮਝੋ। ਤੁਸੀਂ ਤਿੰਨ ਜਿਹੜੇ ਗੁਣ ਹੈ ਉਹਨਾਂ ਬਾਰੇ ਸੁਣਿਆ ਹੋਏਗਾ, ਤਮੋ, ਰਜੋ ਤੇ ਸਤੋ। ਕੀ ਕਦੀ ਕੋਈ ਇਹਨਾਂ ਦਾ ਲਾਭ ਹਾਨੀ ਵੀ ਸਮਝਿਆ ਹੈ? ਕੀ ਇਹਦੇ ਫਾਇਦੇ ਨੇ, ਕੀ ਨੁਕਸਾਨ ਨੇ, ਕੀ ਤੁਹਾਨੂੰ ਪਤਾ ਹੈ? ਭਾਈ ਰਾਮੇ ਨੇ ਕਿਹਾ ਅਸੀਂ ਤਾਂ ਜੀ ਕਾਰ ਵਿਹਾਰ ਵਾਲੇ ਬੰਦੇ ਹਾਂ, ਕਾਰਾਂ ਵਿਹਾਰਾਂ ਵਿੱਚ ਰਹਿੰਦੇ ਹਾਂ, ਕਦੇ ਕਦੇ ਮੌਤ ਦਾ ਡਰ ਜ਼ਰੂਰ ਲੱਗਦਾ ਕਿ ਇਹ ਅਟੱਲ ਸੱਚਾਈ ਹੈ, ਮਰਨਾ ਜ਼ਰੂਰ ਹੈ, ਪਰ ਅਸੀਂ ਜੋ ਜਿਉਂ ਰਹੇ ਹਾਂ ਨਾ ਜੀ, ਪੰਡਾਂ ਢੋ ਰਹੇ ਹਾਂ, ਰੋਜ਼ ਰੋਜ਼ ਉਹੀ ਵਿਹਾਰ, ਉਹੀ ਭੋਗ, ਉਹੀ ਪਿਆਰ, ਉਹੀ ਵੈਰ, ਉਹੀ ਝਗੜੇ ਦੇ ਟਾਂਟੇ। ਬਚਪਨ ਵਿੱਚ ਪਾਲਣਾ ਪੋਸਣਾ, ਚਪੇੜਾਂ ਝਿੜਕਾਂ, ਜਵਾਨੀ ਵਿੱਚ ਭੋਗਾਂ ਦੇ ਰਸ, ਬੁਢੇਪੇ ਸਮੇਂ ਟੁੱਟੇ ਤੇ ਖੁੱਸੇ ਹੋਏ ਤਾਕਤਾਂ ਦੇ ਰੋਣੇ, ਭੋਗਾਂ ਤੇ ਵਿਜੋਗਾਂ ਦੇ ਸੰਸੇ ਦੇ ਕੀਰਨੇ, ਸਭ ਕੁਝ ਤੋਂ ਛੁਟਕਾਰੇ ਵਾਸਤੇ ਸੋਝੀ ਲਈ ਤੁਰੇ ਤਾਂ ਪਤਾ ਲੱਗਿਆ ਕਿ ਜਗਤ ਦਾ ਮਾਲਕ ਤੇ ਪਾਲਕ ਨਿਰੰਕਾਰ ਸਦਾ ਸੁਖੀ ਹੈ, ਉਹਨੂੰ ਪ੍ਰਾਪਤ ਕੀਤਿਆਂ ਸਦਾ ਸੁੱਖ ਮਿਲਦਾ ਹੈ। ਇਸ ਲਈ ਪਾਤਸ਼ਾਹ ਜੀ ਆਪ ਜੀ ਦਾ ਜਸ ਸੁਣ ਕੇ ਆਪ ਜੀ ਦੇ ਚਰਨਾਂ ਵਿੱਚ ਆਏ ਹਾਂ ਕਿ ਆਪ ਕਲਯੁਗ ਵਿੱਚ ਉਹਦਾ ਰੂਪ ਹੋ ਕੇ ਆਏ ਹੋ, ਸਾਡੇ ਉੱਤੇ ਵੀ ਮਿਹਰ ਕਰੋ ਪਾਤਸ਼ਾਹ, ਸਾਨੂੰ ਕਿਸੇ ਗੁਣ ਬਾਰੇ ਕੋਈ ਪਤਾ ਨਹੀਂ। ਸਾਹਿਬਾਂ ਨੇ ਫਰਮਾਇਆ ਭਾਈ ਤਿੰਨਾਂ ਗੁਣਾਂ ਨੂੰ ਆਪਣੇ ਜੀਵਨ ਦੇ ਵਰਤਾਰੇ ਵਿੱਚ ਤੱਕੋ ਤੇ ਵਿਵੇਕ ਨਾਲ ਉਹਨਾਂ ਦੀ ਵਰਤੋਂ ਕਰੋ ਤੇ ਉਹਨਾਂ ਤੋਂ ਉੱਚੇ ਉੱਠ ਜਾਓਗੇ, ਉੱਥੇ ਫਿਰ ਸਦਾ ਸੁੱਖ ਹੋਵੇਗਾ। ਭਾਈ ਸਹਿਗਲ ਨੇ ਕਿਹਾ ਹਜੂਰ ਪਿਤਾ ਮਿਹਰ ਕਰੋ, ਸਾਨੂੰ ਵੀ ਸਮਝਾਓ, ਸੁਣਾਓ ਤੇ ਸਿਖਾਓ। ਗੁਰੂ ਪਾਤਸ਼ਾਹ ਜੀ ਹੁਣ ਜੋ ਕਹਿੰਦੇ ਨੇ ਉਹ ਆਪਣੇ ਸਾਰਿਆਂ ਲਈ ਵੀ ਲਾਗੂ ਹੁੰਦਾ ਹੈ ਜੀ। ਵੀਡੀਓ ਨੂੰ ਪੂਰਾ ਅੰਤ ਤੱਕ ਸੁਣਦੇ ਰਹਿਓ। ਇਸ ਤੇ ਗੁਰੂ ਨਾਨਕ ਸਾਹਿਬ ਨੇ ਬਚਨ ਕਰਦਿਆਂ ਕਿਹਾ, ਕਹਿੰਦੇ ਭਾਈ ਆਦਮੀ ਤਿੰਨ ਗੁਣਾਂ ਵਿੱਚ ਵਰਤਦਾ ਹੈ ਆਪਣੇ ਪੂਰੇ ਜੀਵਨ ਕਾਲ ਵਿੱਚ, ਇਹਦੇ ਕਰਮ ਤਿੰਨ ਗੁਣਾਂ ਵਿੱਚ ਨੇ, ਕਦੇ ਤਮੋ ਗੁਣੀ, ਕਦੇ ਰਜੋ ਗੁਣੀ ਤੇ ਕਦੇ ਸਤੋ ਗੁਣੀ ਕਾਰਜ ਕਰਦਾ। ਇਸੇ ਤਰ੍ਹਾਂ ਤਪ ਵੀ ਤਿੰਨ ਤਰ੍ਹਾਂ ਦੇ ਹੁੰਦੇ ਆ, ਤਮੋ ਗੁਣੀ, ਰਜੋ ਗੁਣੀ ਤੇ ਸਤੋ ਗੁਣੀ, ਜਿਹੜੇ ਅਸੀਂ ਤਪ ਦੀ ਤੁਹਾਡੇ ਨਾਲ ਗੱਲ ਕਰ ਰਹੇ ਸੀ ਪਹਿਲਾਂ।
ਪਹਿਲਾ ਹੈ ਸਰੀਰ ਨੂੰ ਨੰਗਿਆਂ ਰੱਖ ਕੇ, ਪਾਲਾ ਕੱਕਰ ਗਰਮੀ ਸਹਾਰ ਕੇ, ਭੁੱਖਿਆਂ ਰਹਿ ਕੇ, ਅਗਨੀ ਦੀਆਂ ਧੂਣੀਆਂ ਜਾਂ ਜਲ ਵਿੱਚ ਬੈਠ ਕੇ ਕੀਤੀ ਗਈ ਘਾਲਣਾ ਜਾਂ ਸਹਾਰੇ ਹੋਏ ਕਸ਼ਟ ਜਿਹੜੇ ਹੈ ਉਹ ਤਮੋਗੁਣੀ ਜਾਂ ਤਪਸੀ ਤਪ ਬਣਦੇ ਨੇ। ਪਰ ਇਹਦੇ ਵਿੱਚ ਬਹੁਤ ਕਮੀਆਂ ਨੇ ਭਾਈ। ਇਹਦੇ ਵਿੱਚ ਤਪੀ ਕਾਮਨਾ ਧਾਰਦਾ ਹੈ, ਉਹਨੂੰ ਫਿਰ ਰਿੱਧੀਆਂ ਸਿੱਧੀਆਂ ਫੁਰਦੀਆਂ ਨੇ ਬਹੁਤ ਜਿਹੜਾ ਕਠਿਨ ਤਪ ਕਰਨ ਤੋਂ ਬਾਅਦ। ਇਹ ਤਪ ਸਮੇਂ ਤਪੀਆਂ ਵਿੱਚ ਕ੍ਰੋਧ ਵੀ ਵੱਧਦਾ ਹੈ, ਕਾਮਨਾ ਵੀ ਫੁਰਦੀ ਹੈ। ਦੂਜਾ ਹੈ ਰਾਜਸੀ ਜਾਂ ਰਜੋਗੁਣੀ। ਇਹਦੇ ਵਿੱਚ ਅੱਖਾਂ ਨੂੰ ਵਿਕਾਰੀ ਦ੍ਰਿਸ਼ਟੀ ਵੱਲੋਂ ਮੋੜਨਾ ਹੁੰਦਾ ਆਪਾਂ, ਕੰਨਿਆ ਕੰਨਾਂ ਨੂੰ ਜਿਹੜਾ ਨਿੰਦਿਆ ਚੁਗਲੀ ਤੇ ਈਰਖਾ ਸੁਣਨੋਂ ਵਰਜਣਾ, ਹੱਥਾਂ ਨੂੰ ਬੁਰੇ ਕੰਮ ਕਰਨ ਤੋਂ ਹੋੜਨਾ ਹੈ, ਆਪਾਂ ਰੋਕਣਾ ਹੈ ਤੇ ਪੈਰਾਂ ਨੂੰ ਮੰਦੇ ਰਾਹ ਤੇ ਜਾਣੋਂ ਹਟਾਇਆ ਜਾਂਦਾ ਹੈ। ਰਸਨਾ ਨੂੰ ਝੂਠੇ ਨਿੰਦਾ ਭਰੇ ਤੇ ਕੌੜੇ ਬੋਲ ਬੋਲਣ ਤੋਂ ਹਟਾਉਣਾ, ਇਹਦੀ ਥਾਂ ਅੱਖਾਂ ਨੂੰ ਭਲੇ ਤੇ ਗੁਣੀ ਮਨੁੱਖਾਂ ਦੇ ਦਰਸ਼ਨ, ਕੰਨਾਂ ਰਾਹੀਂ ਸੱਤ ਬਾਣੀ ਕੀਰਤਨ ਸੁਣਨਾ ਤੇ ਰਸ ਨਾਲ ਰਸਨਾ ਦੇ ਨਾਲ ਮਿੱਠੇ ਤੇ ਸੱਚੇ ਬਚਨ ਬੋਲਣੇ। ਹੱਥਾਂ ਤੇ ਮਨੁੱਖਾਂ ਦੀ ਸੇਵਾ ਤੇ ਦਾਨ ਕਰਨੀ ਹੱਥਾਂ ਦੇ ਨਾਲ, ਪੈਰਾਂ ਨਾਲ ਸਤ ਸੰਗ ਵਿੱਚ ਜਾਇਆ ਕਰਨਾ, ਮਾੜੇ ਕੰਮਾਂ ਨੂੰ ਛੱਡ ਕੇ ਚੰਗਿਆਂ ਨਾਲ ਜੁੜਨਾ। ਤੇ ਫੇਰ ਪਰਮਾਤਮਾ ਜੀ ਕਹਿੰਦੇ ਕਿ ਤੀਸਰਾ ਜਿਹੜਾ ਗੁਣ ਹੈ ਸਤੋਗੁਣੀ, ਉਹ ਸਤੋ ਗੁਣ ਤਪ ਹੈ। ਉਹਨੂੰ ਸਾਕਤੀ ਤਪ ਵੀ ਕਿਹਾ ਜਾਂਦਾ ਹੈ। ਤੇ ਇਹਦਾ ਭਾਵ ਹੈ ਕਿ ਜੇ ਤੁਸੀਂ ਗੁਰਮਤਿ ਦੇ ਰਾਸਤੇ ਤੇ ਤੁਰੇ ਹੋ ਨਾ, ਤਾਂ ਦੋ ਵਸਤੂਆਂ ਪ੍ਰਾਪਤ ਹੋਣਗੀਆਂ, ਨਾਮ ਤੇ ਸਿਫਤ ਸਲਾਹ। ਅਕਾਲ ਪੁਰਖ ਦਾ ਨਾਮ ਜਪੋਗੇ, ਸਿਮਰੋਗੇ ਤੇ ਮਨ ਤੇ ਪ੍ਰਾਣਾਂ ਵਿੱਚ ਵਸਾਓਗੇ ਤਾਂ ਅੰਤ ਨਾਮੀ ਨੂੰ ਪਾ ਲਓਗੇ। ਸੱਚੇ ਪਰਵਰਦਿਗਾਰ ਦੀ ਸਿਫਤ ਸਲਾਹ ਨਾਲ ਬਾਣੀ ਦਾ ਦਾਨ ਮਿਲੇਗਾ। ਉਹਨੂੰ ਪੜ੍ਹ ਕੇ ਵਿਚਾਰਨ ਨਾਲ ਮਨ ਦੀ ਜਿਹੜੀ ਮੈਲ ਆ ਉਹ ਕੱਟੀ ਜਾਊਗੀ, ਮਨ ਨਿਰਮਲ ਹੋ ਜਾਏਗਾ, ਸਾਰੇ ਤਰ੍ਹਾਂ ਦੀਆਂ ਵਾਸ਼ਨਾ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਹਦੇ ਨਾਲ ਤਿੰਨ ਗੁਣਾਂ ਤੋਂ ਉੱਚੇ ਉੱਠ ਜਾਓਗੇ, ਸਦਾ ਸੁੱਖ ਪ੍ਰਾਪਤ ਕਰੋਗੇ ਤੇ ਮਨੁੱਖਾ ਜਨਮ ਦਾ ਲਾਹਾ ਲੈਣ ਲਈ ਆਪਣੇ ਮੂਲ ਨੂੰ ਪਛਾਣੋਗੇ। ਸਰੀਰ ਦਾ ਮੂਲ ਮਨ ਹੈ, ਜਿਹੜਾ ਮਨ ਦਾ ਮੂਲ ਹੈ ਉਹ ਆਤਮਾ ਹੈ ਤੇ ਆਤਮਾ ਦਾ ਮੂਲ ਪਰਮਾਤਮਾ ਹੈ ਜੀ। ਪਰਮਾਤਮਾ ਰਸ ਰੂਪ ਹੈ, ਸਤ ਸਰੂਪ ਹੈ, ਪਰਮ ਸਰੂਪ ਹੈ, ਸਰਬਕਾਲੀ, ਸਰਬਦੇਸੀ ਤੇ ਸਰਬ ਸ਼ਕਤੀਮਾਨ ਹੈ। ਉਸ ਮੂਲ ਵਿੱਚ ਮਿਲਣਾ ਹੈ ਤੇ ਉਸ ਤੋਂ ਦੂਰੀ ਜਾਂ ਵਿੱਥ ਕਰਕੇ ਹੀ ਜਿਹੜੇ ਜੀਵ ਆ ਇਸ ਸੰਸਾਰ ਵਿੱਚ ਦੁੱਖ ਜਾਂ ਸੁੱਖ ਦੇ ਭਾਗੀ ਬਣਦੇ ਨੇ। ਇਸ ਕਰਕੇ ਉਸ ਪਰਮਾਤਮਾ ਨੂੰ ਪਾਉਣ ਦਾ ਯਤਨ ਕਰਨਾ। ਇਸ ਰਾਹ ਤੇ ਤੁਰਨ ਦੇ ਨਾਲ ਮਨ ਜਿਹੜਾ ਬਾਣੀ ਦੇ ਵਿੱਚ ਜੁੜਦਾ ਹੈ ਜੀ। ਨਾਮ ਬਾਣੀ ਧਾਰਨ ਕਰੋ, ਆਪਣੀਆਂ ਇੰਦਰੀਆਂ ਨੂੰ ਸੱਤ ਵੱਲ ਲਾਓ, ਭਗਤੀ ਕਲਿਆਣ ਹੋਵੇਗੀ, ਤੁਹਾਨੂੰ ਸਰਬ ਸੁੱਖ ਤੇ ਸਦਾ ਸੁੱਖ ਪ੍ਰਾਪਤ ਹੋਵੇਗਾ। ਪਾਤਸ਼ਾਹ ਦੇ ਨਿਰਮਲ ਉਪਦੇਸ਼ ਸੁਣ ਕੇ ਭਾਈ ਪਿਰਥੀ ਮੱਲ, ਭਾਈ ਸਹਿਗਲ, ਭਾਈ ਰਾਮਾ ਢੀਡੀ ਗੁਰਾਂ ਦੇ ਚਰਨੀਂ ਢਹਿ ਪਏ ਤੇ ਬੇਨਤੀ ਕੀਤੀ, ਪਾਤਸ਼ਾਹ ਨਾਮ ਦੀ ਦਾਤ ਹੁਣ ਬਖਸ਼ਿਸ਼ ਕਰੋ। ਬਖਸ਼ਿਸ਼ਾਂ ਦੇ ਮਾਲਕ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਤਿੰਨਾਂ ਨੂੰ ਨਾਮ ਦੀ ਰਹਿਮਤ ਦੇ ਦਿੱਤੀ ਜੀ ਤੇ ਕਿਹਾ ਕਿ ਸਤਸੰਗ ਵਿੱਚ ਪੁੱਜ ਕੇ ਪਹੁੰਚਣਾ ਹੈ ਜਿੱਥੇ ਵੀ ਤੁਹਾਨੂੰ ਪਤਾ ਲੱਗੇ। ਗ੍ਰਸਤ ਵਿੱਚ ਰਹਿਣਾ ਭਾਈ, ਸਾਰੇ ਕਾਰ ਵਿਹਾਰ ਕਰਨੇ ਨੇ, ਕਿਤੇ ਜੰਗਲ ਬੀਆਬਾਨ 'ਚ ਜਾਣ ਦੀ ਲੋੜ ਨਹੀਂ, ਸ਼ਬਦ ਦਾ ਹੀ ਅਭਿਆਸ ਕਰਨਾ। ਤਿੰਨਾਂ ਸਿੱਖਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਸਿੱਖਿਆ ਦੀਖਿਆ ਲੈ ਕੇ ਪਰਿਵਾਰ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਆਪਣੇ ਰੋਜ਼ ਦੇ ਕਾਰ ਵਿਹਾਰ ਵੀ ਕੀਤੇ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਸਵਾਸ-ਸਵਾਸ ਨਾਲ ਸਿਮਰਿਆ। ਹੋਰ ਬਹੁਤ ਸਾਰੇ ਲੋਕਾਂ ਨੂੰ ਇਸ ਰਾਹ ਤੇ ਤੋਰਿਆ, ਗੁਰਮਤਿ ਦੇ ਰਾਹ ਤੇ। ਤੇ ਇਸ ਤਰ੍ਹਾਂ ਉਹਨਾਂ ਲੋਕਾਂ ਨੇ ਜਿਹੜੇ ਪਰਲੋਕ ਸੁਹੇਲਾ ਕਰ ਲਿਆ ਤੇ ਨਾਲੇ ਆਪਣਾ ਲੋਕ ਸੁਹੇਲਾ ਕਰ ਲਿਆ। ਸ਼ਬਦ ਦੇ ਅਭਿਆਸ ਕਰਕੇ ਉਹਨਾਂ ਨੂੰ ਫਿਰ ਭਗਤ ਅਭਿਆਸੀ ਵੀ ਕਿਹਾ ਜਾਂਦਾ ਸੀ। ਭਾਈ ਗੁਰਦਾਸ ਜੀ ਨੇ ਇਹਨਾਂ ਤਿੰਨਾਂ ਗੁਰਸਿੱਖਾਂ ਨੂੰ ਪਰਥਾਏ ਸਤਕਾਰ ਵਜੋਂ ਲਿਖਦੇ ਹੋਏ ਕਿਹਾ ਹੈ ਕਿ ਪਿਰਥੀ ਮੱਲ ਸਹਿਗਲ ਭਲਾ ਰਾਮਾ ਡਿੱਢੀ ਭਗਤ ਅਭਿਆਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਵੀ ਇਹਨਾਂ ਵਚਨਾਂ ਦੇ ਰਾਹੀਂ ਸਮਝਾਉਣਾ ਕਰਦੇ ਨੇ ਕਿ ਭਾਈ ਜਦੋਂ ਤੁਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ ਹੋ ਤਾਂ ਤੁਹਾਡਾ ਜਿਹੜਾ ਇੱਕ ਇੱਕ ਕਦਮ ਹੈ ਉਹ ਤੁਹਾਨੂੰ ਕੋਹਾਂ ਮੀਲਾਂ ਦਾ ਫਲ ਦੇ ਕੇ ਜਾਂਦਾ ਹੈ। ਇਸ ਕਰਕੇ ਜਦੋਂ ਵੀ ਤੁਸੀਂ ਸਤਸੰਗ ਦੇ ਵਿੱਚ ਜਾਓ, ਗੁਰੂ ਘਰਾਂ ਦੇ ਵਿੱਚ ਜਾਓ, ਤਾਂ ਕੇਵਲ ਤੇ ਕੇਵਲ ਪਰਮਾਤਮਾ ਦੀ ਯਾਦ ਲੈ ਕੇ ਜਾਓ। ਗੁਰੂ ਘਰਾਂ ਦੀ ਯਾਤਰਾ ਨੂੰ ਤੁਸੀਂ ਮਨੋਰੰਜਨ ਦਾ ਸਾਧਨ ਜਾਂ ਜਿਵੇਂ ਅੱਜ ਕੱਲ੍ਹ ਪਿਕਨਿਕ ਕਹਿ ਲੈਂਦੇ ਆ ਲੋਕ, ਉਹ ਨਾ ਬਣਨ ਦਿਓ ਜੀ। ਉਹਨੂੰ ਕੇਵਲ ਤੇ ਕੇਵਲ ਧਾਰਮਿਕ ਯਾਤਰਾ ਹੀ ਬਣਦੇ ਰਹਿਣ ਦਿਓ। ਰਸਤੇ ਦੇ ਵਿੱਚ ਜੇਕਰ ਤੁਹਾਨੂੰ ਲੱਗਦਾ ਤੁਸੀਂ ਕਿਸੇ ਦੀ ਕੋਈ ਮਦਦ ਕਰ ਸਕਦੇ ਹੋ, ਉਹ ਕਰੋ। ਹਾਲਾਂਕਿ ਅੱਜ ਕੱਲ੍ਹ ਕਲਯੁੱਗ ਦਾ ਸਮਾਂ ਹੈ, ਇਹ ਵੀ ਸਾਨੂੰ ਪਰਖ ਕਰਨੀ ਪਊਗੀ ਕਿ ਕੌਣ ਅਸਲ ਲੋੜਵੰਦ ਹੈ ਤੇ ਕੌਣ ਜਿਹੜਾ ਮਨ ਦਾ ਠੱਗ ਹੈ। ਸੋ ਅਕਾਲ ਪੁਰਖ ਵਾਹਿਗੁਰੂ ਦੀਆਂ ਇਹਨਾਂ ਸਾਖੀਆਂ ਦੇ ਨਾਲ ਤੁਹਾਡੇ ਮਨ ਨੂੰ ਕਾਫੀ ਜ਼ਿਆਦਾ ਸ਼ਾਂਤੀ ਮਿਲੂਗੀ। ਇਹਨਾਂ ਇਸ ਤਰ੍ਹਾਂ ਦੀਆਂ ਗੱਲਾਂ ਸੁਣਨ ਦੇ ਨਾਲ ਤੁਹਾਡਾ ਚਿੱਤ ਚੇਤਾ ਜਿਹੜਾ ਉਹ ਪਰਮਾਤਮਾ ਦੇ ਚਰਨਾਂ ਵੱਲ ਜਾਂਦਾ ਹੈ। ਉਮੀਦ ਕਰਦੇ ਹਾਂ ਅੱਜ ਦੀ ਸਾਖੀ ਸੁਣ ਕੇ ਵੀ ਤੁਹਾਨੂੰ ਬਹੁਤ ਆਨੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੀਆਂ ਜੇ ਤੁਸੀਂ ਵੀਡੀਓ ਸੁਣਨਾ ਚਾਹੁੰਦੇ ਹੋ ਜਾਂ ਕਿਸੇ ਖਾਸ ਇਤਿਹਾਸਿਕ ਜਾਣਕਾਰੀ, ਕਿਸੇ ਸਾਖੀ ਤੋਂ ਵਾਕਫੀ ਹੋਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਇਹ ਪੁੱਛ ਸਕਦੇ ਹੋ ਜਾਂ ਦੱਸ ਸਕਦੇ ਹੋ। ਬਾਕੀ ਸਾਖੀ ਚੰਗੀ ਲੱਗੀ ਤਾਂ ਵਾਹਿਗੁਰੂ ਜ਼ਰੂਰ ਲਿਖਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵੀਡੀਓ ਨਾਲ। ਹੋਈਆਂ ਭੁੱਲਾਂ ਲਈ ਖਿਮਾ, ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।